ਕਿਸੇ ਨੂੰ ਜੀਵਨ ਦੇ ਵਿੱਚ ਬੇਹੱਦ ਦੁੱਖ ਮਿਲਦਾ ਤੇ ਕਿਸੇ ਦਾ ਜੀਵਨ ਮਿਲਿਆ ਜੁਲਿਆ ਹੀ ਰਹਿੰਦਾ। ਇਹ ਦੁੱਖ ਤੇ ਸੁੱਖ ਦੇ ਰੂਪ ਹੀ ਨੇ ਜੋ ਸਾਨੂੰ ਜੀਵਨ ਦੇ ਅਸਲੀ ਮਤਲਬ ਦਾ ਅਹਿਸਾਸ ਕਰਾਉਂਦੇ ਨੇ। ਪਰ ਜਦੋਂ ਇਹ ਆਮ ਮਨੁੱਖ ਦੇ ਨਾਲ ਕੁਝ ਬੁਰਾ ਹੁੰਦਾ ਤਾਂ ਉਹ ਇੱਕ ਵਾਰ ਜ਼ਰੂਰ ਸੋਚਦਾ ਕਿ ਪਤਾ ਨਹੀਂ ਪਰਮਾਤਮਾ ਉਹਨੂੰ ਪਿਆਰ ਕਰਦਾ ਜਾਂ ਨਹੀਂ। ਇਹ ਸੋਚ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਆਉਂਦੀ ਆ, ਕਿਉਂਕਿ ਅਸੀਂ ਬਹੁਤ ਹੀ ਸੀਮਤ ਦ੍ਰਿਸ਼ਟੀ ਰੱਖਦੇ ਹਾਂ। ਸਾਡੇ ਲਈ ਹਾਲਾਤਾਂ ਦੀ ਸਮਝ ਅਕਸਰ ਅਧੂਰੀ ਹੁੰਦੀ ਆ। ਅਸਲਾਮ ਵਾਲੇਕੁਮ ਦੋਸਤੋ, ਸੋ ਅੱਜ ਅਸੀਂ ਗੱਲ ਕਰਾਂਗੇ ਪਰਮਾਤਮਾ ਦੇ ਅਜਿਹੇ 8 ਸੰਕੇਤਾਂ ਦੇ ਬਾਰੇ ਜਿਨ੍ਹਾਂ ਨਾਲ ਤੁਸੀਂ ਸਮਝ ਸਕੋਗੇ ਕਿ ਤੁਸੀਂ ਪਰਮਾਤਮਾ ਦੇ ਕਿੰਨੇ ਨੇੜੇ ਹੋ ਅਤੇ ਉਹ ਤੁਹਾਨੂੰ ਕਿੰਨਾ ਪਿਆਰ ਕਰਦੇ ਨੇ। ਦੋਸਤੋ, ਜੇ ਪਰਮਾਤਮਾ ਤੁਹਾਨੂੰ ਪਿਆਰ ਕਰਨ ਤਾਂ ਉਹਨਾਂ ਦਾ ਸਭ ਤੋਂ ਪਹਿਲਾ ਸੰਕੇਤ ਇਹ ਆ ਕਿ ਤੁਸੀਂ ਜੋ ਵੀ ਕਰੋਗੇ ਉਸ ਦੇ ਵਿੱਚ ਤੁਹਾਨੂੰ ਅਸਫਲਤਾ ਮਿਲੇਗੀ, ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਹ ਸੁਣ ਕੇ ਤੁਹਾਨੂੰ ਥੋੜ੍ਹਾ ਅਜੀਬ ਲੱਗ ਸਕਦਾ, ਪਰ ਇਹ ਬਿਲਕੁਲ ਸੱਚ ਆ ਕਿ ਤੁਸੀਂ ਹਰ ਚੀਜ਼ ਵਿੱਚ ਆਪਣਾ 100% ਦਿਓਗੇ, ਮਿਹਨਤ ਕਰੋਗੇ, ਪਰ ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਹ ਵਾਰ-ਵਾਰ ਹੋਊਗਾ ਜਦੋਂ ਤੱਕ ਤੁਹਾਡੀਆਂ ਅੱਖਾਂ ਨਹੀਂ ਖੁੱਲ੍ਹ ਜਾਂਦੀਆਂ। ਕਈ ਵਾਰ ਇਸ ਅਸਫਲਤਾ ਦੇ ਰਾਹ ਵਿੱਚ ਤੁਸੀਂ ਆਪਣੀ ਮਿਹਨਤ ਅਤੇ ਯਤਨਾਂ 'ਤੇ ਸ਼ੱਕ ਕਰਨ ਲੱਗ ਪੈਂਦੇ ਹੋ। ਤੁਸੀਂ ਸੋਚਦੇ ਹੋ ਕਿ ਤੁਸੀਂ ਕਿੱਥੇ ਗਲਤੀ ਕਰ ਰਹੇ ਹੋ, ਪਰ ਇਹ ਗਲਤੀ ਨਹੀਂ ਹੁੰਦੀ, ਇਹ ਇੱਕ ਸਿੱਖਿਆ ਹੁੰਦੀ ਆ। ਪਰਮਾਤਮਾ ਸਾਨੂੰ ਸਿਖਾਉਣ ਦੇ ਲਈ ਇਹ ਰਾਹ ਚੁਣਦੇ ਨੇ, ਕਿਉਂਕਿ ਉਹ ਜਾਣਦੇ ਨੇ ਕਿ ਸਫਲਤਾ, ਅਸਲੀ ਸਫਲਤਾ ਉਦੋਂ ਤੱਕ ਨਹੀਂ ਹੁੰਦੀ ਜਦੋਂ ਤੱਕ ਅਸੀਂ ਹਾਰ ਦਾ ਅਨੁਭਵ ਨਹੀਂ ਕਰਦੇ। ਦੋਸਤੋ, ਦੂਜਾ ਸੰਕੇਤ ਇਹ ਹੈ ਕਿ ਤੁਹਾਡੇ ਆਪਣੇ ਉੱਤੇ ਜੋ ਭਰੋਸਾ ਉਹ ਇੱਕ ਵਾਰ ਖਤਮ ਹੋ ਜਾਊਗਾ। ਜਦੋਂ ਪਰਮਾਤਮਾ ਤੁਹਾਡੇ ਨਾਲ ਹੁੰਦਾ ਤਾਂ ਤੁਹਾਨੂੰ ਬਿਲਕੁਲ ਇਕੱਲਾ ਮਹਿਸੂਸ ਹੁੰਦਾ। ਤੁਸੀਂ ਨਹੀਂ ਸਮਝ ਪਾਓਗੇ ਕਿ ਤੁਹਾਨੂੰ ਅੱਗੇ ਕੀ ਕਰਨਾ ਚਾਹੀਦਾ। ਤੁਸੀਂ ਖੁਦ ਨੂੰ ਅਜਿਹੀ ਸਥਿਤੀ ਦੇ ਵਿੱਚ ਮਹਿਸੂਸ ਕਰੋਗੇ ਜਿੱਥੇ ਕੋਈ ਵੀ ਤੁਹਾਡੀ ਮਦਦ ਨਹੀਂ ਕਰ ਸਕਦਾ। ਤੁਸੀਂ ਕਿਸੇ ਨਾਲ ਆਪਣੀ ਪਰੇਸ਼ਾਨੀ ਨਹੀਂ ਸਾਂਝੀ ਕਰ ਸਕਦੇ। ਜੇਕਰ ਕਿਸੇ ਨੂੰ ਦੱਸੋਗੇ ਵੀ ਤਾਂ ਉਹਨਾਂ ਲਈ ਇਹ ਬਹੁਤ ਛੋਟੀ ਗੱਲ ਹੋਊਗੀ ਜਾਂ ਉਹ ਇਸ 'ਤੇ ਧਿਆਨ ਹੀ ਨਹੀਂ ਦੇਣਗੇ। ਇਸ ਸਮੇਂ ਤੁਸੀਂ ਆਪਣੇ ਆਪ ਨੂੰ ਅਸਹਾਈ ਅਤੇ ਵਿਹਲੇ ਮਹਿਸੂਸ ਕਰੋਗੇ। ਤੁਸੀਂ ਅਕਸਰ ਇਹ ਸੋਚਦੇ ਰਹੋਗੇ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੋਂ ਸਹੀ ਰਾਹ 'ਤੇ ਵਾਪਿਸ ਆਓਗੇ। ਇਹ ਉਹ ਸਮਾਂ ਹੁੰਦਾ ਜਦੋਂ ਪਰਮਾਤਮਾ ਤੁਹਾਡੇ ਅੰਦਰ ਇੱਕ ਨਵੀਂ ਤਾਕਤ ਨੂੰ ਜਨਮ ਦੇ ਰਿਹਾ ਹੁੰਦਾ। ਉਹ ਤੁਹਾਨੂੰ ਸਿਖਾ ਰਿਹਾ ਹੁੰਦਾ ਕਿ ਅਸਲ ਤਾਕਤ ਆਪਣੇ ਅੰਦਰੋਂ ਹੀ ਆਉਂਦੀ ਆ। ਦੋਸਤੋ, ਪਰਮਾਤਮਾ ਦਾ ਤੀਜਾ ਸੰਕੇਤ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਦੁੱਖ ਚਰਮ ਸੀਮਾ 'ਤੇ ਹੋਣਗੇ। ਤੁਹਾਨੂੰ ਲੱਗੇਗਾ ਜਿਵੇਂ ਇਸ ਤੋਂ ਵੱਧ ਬੁਰਾ ਤਾਂ ਹੋਰ ਹੋ ਹੀ ਨਹੀਂ ਸਕਦਾ।
ਤੁਸੀਂ ਦੁੱਖ ਦੀ ਚਰਮ ਸੀਮਾ ਨੂੰ ਮਹਿਸੂਸ ਕਰੋਗੇ। ਤੁਸੀਂ ਮਹਾਨ ਸੰਤਾਂ, ਪੁਰਸ਼ਾਂ, ਮਹਾਂਪੁਰਸ਼ਾਂ ਦਾ ਜੀਵਨ ਵੇਖਿਆ ਹੋਊਗਾ। ਸਭ ਆਪਣੇ ਜੀਵਨ ਦੇ ਵਿੱਚ ਵੱਡੇ ਵੱਡੇ ਦੁੱਖਾਂ ਵਿੱਚ ਡਿੱਗੇ ਅਤੇ ਫਿਰ ਉਹਨਾਂ ਦੇ ਅੰਦਰ ਬੈਰਾਗ ਆਇਆ ਅਤੇ ਇਸ ਜੀਵਨ ਅਤੇ ਭੌਤਿਕ ਸੁੱਖਾਂ ਤੋਂ ਅੱਗੇ ਪਰਮਾਤਮਾ ਨੂੰ ਜਾਣਨ ਦੀ ਉਹਨਾਂ ਦੇ ਮਨ ਵਿੱਚ ਪਿਆਸ ਜਾਗੀ ਤੇ ਅੰਤ ਉਹਨਾਂ ਨੇ ਪਰਮਾਤਮਾ ਨੂੰ ਵੀ ਪਾ ਲਿਆ। ਸੋ ਦੋਸਤੋ, ਇਹਨਾਂ ਦੁੱਖਾਂ ਤੋਂ ਬੰਦਾ ਟੁੱਟ ਤਾਂ ਜਾਂਦਾ, ਪਰ ਇਹਨਾਂ ਦੁੱਖਾਂ ਨਾਲ ਉਹਦੇ ਅੰਦਰ ਪਰਮਾਤਮਾ ਦੇ ਪ੍ਰਤੀ ਪਿਆਰ ਵੀ ਪੈਦਾ ਹੁੰਦਾ। ਉਹ ਇਹ ਸਮਝ ਜਾਂਦਾ ਕਿ ਸੰਸਾਰ ਵਿੱਚ ਸਾਰੇ ਸੁੱਖੀ ਨਹੀਂ ਹੈਗੇ, ਕੁਝ ਅਜਿਹਾ ਵੀ ਹੋ ਸਕਦਾ ਜੋ ਸੰਸਾਰ ਤੋਂ ਪਰੇ ਆ ਅਤੇ ਉਹ ਸ਼ਾਇਦ ਪਰਮਾਤਮਾ ਹੀ ਆ। ਦੋਸਤੋ, ਪਰਮਾਤਮਾ ਸਾਨੂੰ ਸਭ ਤੋਂ ਪਹਿਲਾਂ ਹਾਰਨਾ ਸਿਖਾਉਂਦਾ, ਕਿਉਂਕਿ ਜਦੋਂ ਤੱਕ ਤੁਸੀਂ ਹਾਰ ਨੂੰ ਨਹੀਂ ਸਮਝੋਗੇ, ਤੁਸੀਂ ਜਿੱਤ ਨੂੰ ਵੀ ਨਹੀਂ ਸਮਝ ਸਕਦੇ। ਚੌਥਾ ਸੰਕੇਤ ਆ, ਜਦੋਂ ਤੁਹਾਡੀਆਂ ਸਾਰੀਆਂ ਉਮੀਦਾਂ ਟੁੱਟ ਜਾਣਗੀਆਂ ਤਾਂ ਤੁਹਾਡੇ ਅੰਦਰ ਇੱਕ ਅੰਦਰੂਨੀ ਖੋਜ ਸ਼ੁਰੂ ਹੋਵੇਗੀ। ਇਸ ਨਾਲ ਤੁਸੀਂ ਖੁਦ ਨੂੰ ਪਰਖੋਗੇ, ਆਪਣੀਆਂ ਕਮੀਆਂ ਤੇ ਖਾਮੀਆਂ ਦੀ ਜੜ੍ਹ ਤੱਕ ਜਾਣ ਦਾ ਯਤਨ ਕਰੋਗੇ। ਆਪਣੇ ਜੀਵਨ ਵਿੱਚ ਜੋ ਕੁਝ ਵੀ ਗੁਆ ਦਿੱਤਾ ਜਾਂ ਜਿਸ ਵਿੱਚ ਵੀ ਅਸਫਲ ਹੋਏ ਹੋ, ਤੁਸੀਂ ਉਸ ਦਾ ਕਾਰਨ ਲੱਭੋਗੇ। ਤੁਸੀਂ ਖੁਦ ਨੂੰ ਸਵਾਲ ਪੁੱਛੋਗੇ। ਦੋਸਤੋ, ਇਹ ਉਹੀ ਸਮਾਂ ਹੁੰਦਾ ਜਦੋਂ ਤੁਸੀਂ ਖੁਦ ਨਾਲ ਆਪਣੀ ਅੰਤਰਾਤਮਾ ਨਾਲ ਜੁੜਨ ਲੱਗਦੇ ਹੋ ਅਤੇ ਤੁਹਾਡੇ ਜੀਵਨ ਦੇ ਵਿੱਚ ਇੱਕ ਨਵਾਂ ਬਦਲਾਅ ਆਉਂਦਾ। ਇਹ ਸਮਾਂ ਤੁਹਾਨੂੰ ਆਪਣੇ ਅੰਦਰ ਨਵੀਂ ਸੂਝ ਤੇ ਤਾਕਤ ਨੂੰ ਪੈਦਾ ਕਰਦਾ। ਇਹ ਸਮਾਂ ਤੁਹਾਨੂੰ ਸਿਖਾਉਂਦਾ ਕਿ ਅਸਲ ਸ਼ਕਤੀ ਆਪਣੇ ਅੰਦਰ ਹੀ ਪਾਈ ਜਾਂਦੀ ਆ। ਦੋਸਤੋ, ਪੰਜਵਾਂ ਸੰਕੇਤ ਹੈ, ਤੁਹਾਡੇ ਜੀਵਨ ਦੇ ਵਿੱਚ ਤੁਹਾਡੇ ਕਿਰਦਾਰ ਜਾਂ ਚਰਿੱਤਰ ਵਿੱਚ ਇੱਕ ਬਦਲਾਅ ਆਊਗਾ। ਜਦੋਂ ਤੁਸੀਂ ਖੁਦ ਨਾਲ ਜੁੜਨ ਲੱਗਦੇ ਹੋ ਤਾਂ ਤੁਸੀਂ ਖੁਦ ਨੂੰ ਤੇ ਆਪਣੀਆਂ ਖਾਮੀਆਂ ਨੂੰ ਸਮਝਣ ਵੀ ਲੱਗਦੇ ਹੋ। ਇਸ ਨਾਲ ਤੁਸੀਂ ਖੁਦ ਨੂੰ ਬਦਲਣਾ ਤੇ ਤਰਾਸ਼ਣਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਪਹਿਲਾਂ ਤੋਂ ਵੱਧ ਸ਼ਾਂਤ, ਸਥਿਰ ਚੀਜ਼ਾਂ ਨੂੰ ਗਹਿਰਾਈ ਨਾਲ ਦੇਖਣ ਵਾਲੇ ਬਣ ਜਾਂਦੇ ਹੋ। ਦੋਸਤੋ, ਜਦੋਂ ਵੀ ਅਸੀਂ ਪਰਮਾਤਮਾ ਦੇ ਰਾਹ ਤੇ ਜਾਂਦੇ ਹਾਂ ਤਾਂ ਉਹ ਸਭ ਤੋਂ ਪਹਿਲਾਂ ਸਾਡੇ ਅੰਦਰ ਬਦਲਾਅ ਲੈ ਕੇ ਆਉਂਦਾ, ਤਾਂ ਜੋ ਅਸੀਂ ਉਸ ਦੀ ਭਾਸ਼ਾ ਨੂੰ ਸਮਝ ਸਕੀਏ। ਜਦੋਂ ਤੱਕ ਪਰਮਾਤਮਾ ਦੇ ਗੁਣਾਂ ਨੂੰ ਨਹੀਂ ਸਮਝ ਸਕਾਂਗੇ, ਉਦੋਂ ਤੱਕ ਅਸੀਂ ਪਰਮਾਤਮਾ ਤੇ ਉਹਦੇ ਪਿਆਰ ਨੂੰ ਵੀ ਨਹੀਂ ਸਮਝ ਸਕਾਂਗੇ। ਇਸ ਲਈ ਪਰਮਾਤਮਾ ਸਾਡੇ ਅੰਦਰ ਬਦਲਾਅ ਲਿਆਉਂਦਾ ਤੇ ਉਹਦੀ ਭਾਸ਼ਾ ਨੂੰ ਸਮਝਣਾ ਸਿਖਾਉਂਦਾ, ਫਿਰ ਚਾਹੇ ਉਹ ਦੁੱਖ ਹੋਵੇ ਜਾਂ ਕਿਸੇ ਵੀ ਜ਼ਰੀਏ ਨਾਲ। ਛੇਵਾਂ ਸੰਕੇਤ ਹੈ ਕਿ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਹਾਰ ਜਿੱਤ ਦਾ ਅਨੁਭਵ ਨਹੀਂ ਕਰੋਗੇ। ਦੋਸਤੋ, ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਬਦਲ ਚੁੱਕੇ ਹੋ।
ਤੁਹਾਡੇ ਅੰਦਰ ਇੱਕ ਬਦਲਾਅ ਆ ਗਿਆ। ਹੁਣ ਤੁਹਾਡਾ ਨਜ਼ਰੀਆ ਜੀਵਨ ਪ੍ਰਤੀ ਬਦਲਦਾ ਜਾਊਗਾ, ਜਿਸ ਨਾਲ ਬਾਹਰ ਘਟ ਰਹੀਆਂ ਸਾਰੀਆਂ ਘਟਨਾਵਾਂ ਦਾ ਅਸਰ ਵੀ ਤੁਹਾਡੇ ਉੱਤੇ ਬਹੁਤ ਘੱਟ ਹੋਊਗਾ। ਬਾਹਰ ਸੰਸਾਰ ਵਿੱਚ ਹੋ ਰਹੀਆਂ ਘਟਨਾਵਾਂ ਨੂੰ ਤੁਸੀਂ ਇੱਕ ਨਾਟਕ ਦੇ ਰੂਪ ਦੇ ਵਿੱਚ ਦੇਖਣਾ ਸ਼ੁਰੂ ਕਰ ਦੋਗੇ, ਨਾ ਕਿ ਇੱਕ ਹਕੀਕਤ ਦੇ ਰੂਪ ਵਿੱਚ। ਤੁਸੀਂ ਆਪਣੇ ਅੰਦਰ ਅਸਲ ਗਿਆਨ ਤੇ ਸਮਝਦਾਰੀ ਨੂੰ ਪੈਦਾ ਕਰ ਲਓਗੇ। ਤੁਹਾਡੇ ਲਈ ਸਭ ਕੁਝ ਸੰਸਾਰ ਮਹਿਜ ਇੱਕ ਨਾਟਕ ਹੋਊਗਾ, ਇਸ ਤੋਂ ਵੱਧ ਹੋਰ ਕੁਝ ਵੀ ਨਹੀਂ। ਇਸ ਤਰ੍ਹਾਂ ਤੁਸੀਂ ਸਮਝੋਗੇ ਕਿ ਪਰਮਾਤਮਾ ਤੁਹਾਨੂੰ ਜੀਵਨ ਦੇ ਸਾਰੇ ਪੈਰੇ ਸਿਖਾ ਰਹੇ ਆ। ਬਾਹਰਲੇ ਹਾਲਾਤ ਹੁਣ ਤੁਹਾਨੂੰ ਘਾਟ ਦਾ ਕਾਰਨ ਨਹੀਂ ਲੱਗਣਗੇ। ਦੋਸਤੋ, ਸੱਤਵਾਂ ਸੰਕੇਤ ਹੈ ਜਦੋਂ ਤੁਹਾਨੂੰ ਇਹ ਮਹਿਸੂਸ ਹੋਣ ਲੱਗੂਗਾ ਕਿ ਤੁਸੀਂ ਪਰਮਾਤਮਾ ਦੇ ਬਹੁਤ ਨੇੜੇ ਪਹੁੰਚ ਚੁੱਕੇ ਹੋ। ਉਸ ਸਮੇਂ ਜੀਵਨ ਵਿੱਚ ਸਭ ਤੋਂ ਵੱਡਾ ਝਟਕਾ ਲੱਗੂਗਾ। ਦੋਸਤੋ, ਇਹ ਪਰਮਾਤਮਾ ਦੀ ਸਭ ਤੋਂ ਕਠਿਨ ਪ੍ਰੀਖਿਆ ਹੁੰਦੀ ਆ, ਜਿੱਥੇ ਤੁਹਾਡਾ ਵਿਸ਼ਵਾਸ, ਤੁਹਾਡੀ ਬੁੱਧੀ, ਹਰ ਚੀਜ਼ ਨਾਪੀ ਜਾਊਗੀ। ਜੋ ਕੁਝ ਵੀ ਤੁਸੀਂ ਅਜੇ ਤੱਕ ਆਪਣੀ ਯਾਤਰਾ ਤੇ ਸਾਧਨਾ ਦੁਆਰਾ ਸਿੱਖੀ ਆ, ਇਸ ਸਮੇਂ ਤੁਹਾਡੇ ਜੀਵਨ ਦੇ ਵਿੱਚ ਅਜਿਹੀਆਂ ਅਜਿਹੀਆਂ ਪਰੇਸ਼ਾਨੀਆਂ, ਦੁੱਖ ਆਉਣਗੇ ਜਾਂ ਫਿਰ ਸੁੱਖ, ਐਸ਼ੋ ਆਰਾਮ ਆਊਗਾ ਕਿ ਤੁਹਾਨੂੰ ਅਸਲ ਵਿੱਚ ਲੱਗੇਗਾ ਕਿ ਪਰਮਾਤਮਾ ਤਾਂ ਕੁਝ ਵੀ ਨਹੀਂ, ਉਹ ਸਿਰਫ ਇੱਕ ਝੂਠ ਹੈ, ਇੱਕ ਛਲਾਵਾ ਆ। ਇਹ ਸਮਾਂ ਸਭ ਤੋਂ ਵੱਧ ਧੀਰਜ ਵਾਲਾ ਹੁੰਦਾ। ਜੇ ਤੁਸੀਂ ਇਸ ਸਮੇਂ ਦੇ ਵਿੱਚ ਆਪਣੇ ਪਦ ਤੋਂ ਨਾ ਭਟਕੇ ਤਾਂ ਅੱਠਵੇਂ ਸੰਕੇਤ ਦੇ ਰੂਪ ਵਿੱਚ ਪਰਮਾਤਮਾ ਖੁਦ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਂਦਾ, ਫਿਰ ਚਾਹੇ ਉਹ ਕਿਸੇ ਵੀ ਰੂਪ ਵਿੱਚ ਹੋਵੇ। ਦੋਸਤੋ, ਇਹ ਅੱਠਵਾਂ ਸੰਕੇਤ ਇੱਕ ਅਜਿਹਾ ਸੰਕੇਤ ਆ ਜਿਸ ਨੂੰ ਸ਼ਬਦਾਂ ਦੇ ਵਿੱਚ ਪ੍ਰਗਟ ਨਹੀਂ ਕੀਤਾ ਜਾ ਸਕਦਾ। ਇਸ ਸਥਿਤੀ ਵਿੱਚ ਪਹੁੰਚਣ ਤੇ ਤੁਹਾਡੇ ਮਨ ਦੇ ਵਿੱਚ ਬਿਲਕੁਲ ਵੀ ਸ਼ੱਕ ਨਹੀਂ ਰਹਿ ਜਾਊਗਾ ਕਿ ਪਰਮਾਤਮਾ ਤੁਹਾਡੇ ਨਾਲ ਨਹੀਂ ਹੈਗਾ। ਤੁਹਾਨੂੰ ਹਰ ਪਲ ਪਰਮਾਤਮਾ ਦਾ ਤੇ ਉਹਦੇ ਨਾਲ ਹੋਣ ਦਾ ਅਹਿਸਾਸ ਹੋਊਗਾ। ਤੁਸੀਂ ਇਸ ਅਨੁਭੂਤੀ ਨੂੰ ਪਾ ਕੇ ਖਾਮੋਸ਼, ਮਸਤ ਤੇ ਆਨੰਦ ਵਿੱਚ ਰਹੋਗੇ ਅਤੇ ਤੁਹਾਨੂੰ ਅਜਿਹੀ ਸ਼ਾਂਤੀ ਤੇ ਆਨੰਦ ਦੀ ਪ੍ਰਾਪਤੀ ਹੋਊਗੀ ਜਿਹਨੂੰ ਗੱਲਾਂ ਦੁਆਰਾ ਕਦੇ ਵੀ ਨਹੀਂ ਕਿਹਾ ਜਾ ਸਕਦਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਮਿਲਦੇ ਹਾਂ ਜੀ ਅਬ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਸਾਰੇ ਆਪਣਾ ਆਪਣਾ ਧਿਆਨ ਰੱਖਿਓ। ਧੰਨਵਾਦ।